ਲਗਾਤਾਰ ਪੰਜਾਬ ਦੇ ਵਿੱਚ ਵੱਡੇ ਨੁਕਸਾਨ ਹੋਏ ਨੇ ਹੜ੍ਹਾਂ ਨੂੰ ਲੈ ਕੇ ਤੇ ਕਈ ਜਥੇਬੰਦੀਆਂ ਦੇ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਜਿੱਥੇ ਹੜ੍ਹ ਪ੍ਰਭਾਵਿਤ ਲੋਕ ਨੇ ਉੱਥੇ ਸਮੱਗਰੀ ਜਿਹੜੀ ਪਹੁੰਚਾਈ ਜਾ ਰਹੀ ਹੈ। ਸੋ ਇਸੇ ਤਰ੍ਹਾਂ ਹੀ ਅੱਜ ਬਲਾਕ ਮਾਜਰੀ ਜਿਹੜੇ ਲੋਕ ਹਿੱਤ ਮਿਸ਼ਨ ਬੀਕੇਯੂ ਅਤੇ ਮਿਸਲ ਸਤਲੁਜ ਮਿਸ਼ਨ ਸੇਵਾ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਅੱਜ ਪ੍ਰੈਸ ਕਾਨਫਰੰਸ ਦੇ ਨਾਲ ਜਾਣਕਾਰੀ ਵੀ ਦਿੱਤੀ ਹੈ ਤੇ ਗੱਲਬਾਤ ਵੀ ਕਰਾਂਗੇ। ਸੋ ਤੁਸੀਂ ਵੇਖੋ, ਜਿਹੜੀ ਇਹ ਰਾਹਤ ਸਮੱਗਰੀ ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਜਿਹੜੀ ਇਹ ਜਾਵੇਗੀ। ਸੋ ਲੋਕ ਹਿੱਤ ਮਿਸ਼ਨ ਬੀਕੇਯੂ ਤੋਂ ਸਾਡੇ ਨਾਲ ਰਵਿੰਦਰ ਸਿੰਘ ਵਜੀਦਪੁਰੀ ਮੌਜੂਦ ਹੈ ਜੀ, ਗੱਲਬਾਤ ਕਰਦੇ ਹਾਂ। ਵਜੀਦਪੁਰੀ ਜੀ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਜਿਹੜੇ ਮਾਮਲੇ ਬੜੇ ਗੰਭੀਰ ਹੈ, ਸੋ ਕਿਸ ਤਰ੍ਹਾਂ ਦੀ ਜਿਹੜੀ ਸੇਵਾਵਾਂ ਤੁਹਾਡੇ ਵੱਲੋਂ ਨਿਭਾਈਆਂ ਜਾ ਰਹੀਆਂ ਤੇ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਜੋ ਕੁਝ ਹੁਣ ਹੜ੍ਹਾਂ ਦੇ ਕਾਰਨ ਸਥਿਤੀ ਬਣੀ ਹੈ ਇੱਥੇ, ਪਹਿਲਾਂ ਤਾਂ ਇਹ ਹੈ ਕਿ ਸਰਕਾਰਾਂ ਦੀਆਂ ਨਾਕਾਮੀਆਂ ਕਾਰਨ ਹੀ ਹੋਇਆ, ਕਿਉਂਕਿ ਕੋਈ ਸਮੇਂ ਸਿਰ ਜਦੋਂ ਪਹਿਲਾਂ ਇਹਨਾਂ ਨੂੰ ਰਿਪੋਰਟ ਮਿਲ ਗਈ ਕਿ ਬਰਸਾਤ ਇਸ ਵਾਰ ਵੱਧ ਹੈ, ਕੋਈ ਉਹਦੀ ਸਫਾਈ ਨਹੀਂ, ਕੋਈ ਡਰੇਨਾਂ ਦੀ ਤੇ ਕੋਈ ਕੰਢੇ ਮਜ਼ਬੂਤ ਨਹੀਂ ਕੀਤੇ ਗਏ। ਇਸੇ ਤਰ੍ਹਾਂ ਜੇਕਰ ਆਪਾਂ ਗੱਲ ਕਰੀਏ ਕੇਂਦਰ ਸਰਕਾਰ ਦੀ, ਕੇਂਦਰ ਸਰਕਾਰ ਇਹ ਹੈ ਜੇ ਕਾਲੇ ਬਿੱਲ ਲਿਆਂਦੇ ਤਾਂ ਆਪਾਂ ਲੜਾਈ ਲੜੀ, ਉਹਦੇ ਵਿੱਚ ਜਿੱਤ ਗਏ। ਲੈਂਡ ਪੂਲਿੰਗ ਲਿਆਂਦੀ, ਭਾਵੇਂ ਅੱਜ ਸਟੇਟ ਰਾਹੀਂ ਲਿਆਂਦੀ, ਤਾਂ ਉਹਦਾ ਆਪਾਂ ਵਿਰੋਧ ਕੀਤਾ, ਉਹਦੇ ਵਿੱਚ ਵੀ ਜਿੱਤ ਹੋ ਗਈ। ਉਹਨਾਂ ਨੇ ਇਹ ਹੈ ਵੀ ਜਿਹੜੇ ਇਹ ਬਹਾਦਰ ਲੋਕ ਨੇ, ਇਹਨਾਂ ਦੀ ਵਿੱਤੀ ਆਮਦਨ ਨੂੰ ਕਿਸੇ ਤਰ੍ਹਾਂ ਰੋਕਿਆ ਜਾਵੇ ਪੰਜਾਬ ਦੇ ਨੂੰ। ਹੁਣ ਇਹ ਜਿਹੜੀ ਹੈਗੀ ਹੜ੍ਹਾਂ ਦੀ ਸਥਿਤੀ ਬਣਾਈ ਹੈ, ਇਹਦੇ ਵਿੱਚ ਇਹ ਨਾਕਾਮੀ, ਆਪਾਂ ਇਹ ਵੀ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗੇ ਕਿ ਇਹਨੂੰ ਜਾਣ ਬੁੱਝ ਕੇ, ਕਿਉਂਕਿ ਜੇ ਸਮੇਂ ਸਿਰ ਇਹਦੀ ਪਹਿਲਾਂ ਤਿਆਰੀ ਕੀਤੀ ਜਾਂਦੀ, ਸਫਾਈ ਕੀਤੀ ਜਾਂਦੀ, ਤਾਂ ਇੰਨੀ ਨੌਬਤ ਨਹੀਂ ਆਉਂਦੀ। ਅਗਰ ਲੋਕ ਆਪ ਸਾਫ਼ ਕਰਨਾ ਚਾਹੁੰਦੇ ਨੇ, ਉੱਥੋਂ ਰੇਤਾ ਚੱਕਦੇ ਆ, ਤਾਂ ਉਹਨਾਂ ਤੇ ਮਾਈਨਿੰਗ ਦੇ ਪਰਚੇ ਹੁੰਦੇ ਨੇ। ਸੋ ਕਿਤੇ ਨਾ ਕਿਤੇ ਜਿਹੜਾ ਹੁਣ ਲੋੜ ਹੈਗੀ ਹੈ, ਚਲੋ ਹੁਣ ਆਪਾਂ ਹੋਰ ਗੱਲਾਂ ਛੱਡ ਕੇ, ਜੇਕਰ ਆਫਤ ਆਈ ਹੈ, ਹੁਣ ਪੰਜਾਬ ਦੇ ਲੋਕ, ਭਾਵੇਂ ਉਹ ਜਥੇਬੰਦੀਆਂ ਨੇ, ਭਾਵੇਂ ਆਮ ਕੋਈ ਸਮਾਜ ਦਰਦੀ ਹੈ, ਹਰ ਕੋਈ ਚੱਲਿਆ ਹੋਇਆ, ਭਾਵੇਂ ਕੋਈ ਇੱਕ ਚੀਜ਼ ਲਈ ਜਾਂਦਾ, ਭਾਵੇਂ ਦੋ ਜਾਂਦਾ ਕੋਈ, ਭਾਵੇਂ ਉਹ ਪਸ਼ੂਆਂ ਦੀ ਲੋੜ ਹੈ, ਬੱਚਿਆਂ ਦੀ ਲੋੜ ਹੈ, ਮਹਿਲਾਵਾਂ ਦੀ ਲੋੜ ਹੈ, ਆਮ ਲੋਕਾਂ ਦੀ ਲੋੜ ਹੈ, ਉਹ ਸਾਰਿਆਂ ਦੀ ਜਿਹੜੀ ਸਹਾਇਤਾ ਹੈ ਉੱਥੇ ਵੱਡੇ ਪੱਧਰ ਤੇ ਹੋ ਰਹੀ ਹੈ। ਕੋਈ ਇਸ ਤਰ੍ਹਾਂ ਦੀ ਉਹ ਨਹੀਂ। ਛੱਡ ਲੋਕ ਹਿੱਤ ਮਿਸ਼ਨ ਵੀ ਜਿਹੜਾ ਹੈਗਾ ਵੀ ਉਹਦੇ ਵੱਲੋਂ ਤਿਆਰੀ ਪੂਰੇ ਮਿਸਲ ਸਤਲੁਜ ਨਾਲ ਮਿਲ ਕੇ ਕੀਤੀ ਜਾ ਰਹੀ ਹੈ ਤੇ ਪਾਣੀ, ਰਾਸ਼ਨ ਕਿੱਟਾਂ, ਮਹਿਲਾਵਾਂ ਦਾ ਸਮਾਨ ਤੇ ਦਵਾਈਆਂ ਆਦਿ ਸਾਰਾ ਤਿਆਰ ਕਰਕੇ, ਪੈਕਿੰਗ ਕਰਕੇ, ਕਿਉਂਕਿ ਅਜੇ ਪਾਣੀ ਉੱਥੇ ਹੈਗਾ। ਅਸੀਂ ਕਹਿੰਦੇ ਵੀ ਜਿਵੇਂ ਜਿਵੇਂ ਪਾਣੀ ਦਾ ਪੱਧਰ ਘਟੇਗਾ, ਅਸੀਂ ਘਰਾਂ ਵਿੱਚ ਜਾ ਕੇ ਆਪ ਦੇਖ ਕੇ, ਜਿੱਥੇ ਪੈਸੇ ਦੀ ਲੋੜ ਹੈ, ਕਿਸੇ ਦੀ ਛੱਤ ਦੀ ਲੋੜ ਹੈ ਠੀਕ ਕਰਨ ਦੀ, ਕਿਸੇ ਦੇ ਮਕਾਨ ਦੀ ਲੋੜ ਹੈ, ਕਿਸੇ ਨੂੰ ਦਵਾਈ ਦੀ ਲੋੜ ਹੈ ਜਾਂ ਕਿਸੇ ਨੂੰ ਸਮਾਨ ਦੀ ਲੋੜ ਹੈ, ਉਹ ਖੁਦ ਜਾ ਕੇ ਸਾਡੇ ਇੱਥੇ ਵਲੰਟੀਅਰ ਅਗਲੇ ਹਫ਼ਤੇ ਦੇ ਵਿੱਚ ਇੱਥੋਂ ਰਵਾਨਾ ਹੋਣਗੇ ਤੇ ਸਾਰਾ ਸਮਾਨ ਲੈ ਕੇ ਉੱਥੇ ਪਹੁੰਚਣਗੇ।
ਇਹ ਸੂਬੇ ਦੇ ਮੁੱਖ ਮੰਤਰੀ ਕਹਿੰਦੇ ਕਿ ਸਾਡੇ ਤਾਂ ਜਿਹੜੀ ਟੀਮ ਹੈ ਲਗਾਤਾਰ ਕੰਮ ਕਰ ਰਹੀ ਹੈ, ਕਿ ਅਸੀਂ ਜਿਹੜਾ ਮੇਰਾ ਹੈਲੀਕਾਪਟਰ ਹੈ ਉਹ ਵੀ ਲੋਕਾਂ ਦੇ ਲਈ ਹੈ।
ਠੀਕ ਹੈ, ਸਰਕਾਰ ਦਾ ਫਰਜ਼ ਬਣਦਾ, ਕਰਨਾ ਚਾਹੀਦਾ, ਪਰ ਇਹ ਹੈ ਵੀ ਅੱਜ ਲੋੜ ਸਭ ਤੋਂ ਵੱਧ ਲੋਕਾਂ ਨੂੰ ਕੱਢਣ ਦੀ ਕਿਸ਼ਤੀਆਂ ਦੀ ਹੈ। ਪ੍ਰਸ਼ਾਸਨ ਦੀਆਂ, ਸਰਕਾਰਾਂ ਦੀਆਂ ਕਿਸ਼ਤੀਆਂ ਕਿੱਥੇ ਗਈਆਂ? ਕਿਸ਼ਤੀਆਂ ਤਾਂ ਆਮ ਸੰਸਥਾਵਾਂ ਦੀ ਅੱਜ ਪ੍ਰਭ ਆਸਰਾ ਦੇ ਚੱਲ ਰਹੀਆਂ, ਖਾਲਸਾ ਏਡ ਦੀਆਂ ਚੱਲ ਰਹੀਆਂ, ਹੋਰ ਸੰਸਥਾਵਾਂ ਉੱਥੇ ਕੰਮ ਕਰ ਰਹੀਆਂ ਨੇ।
ਤੇ ਇਸੇ ਤਰ੍ਹਾਂ ਜੇਕਰ ਹੁਣ ਪ੍ਰਸ਼ਾਸਨ ਜਿਹੜਾ ਹੈਗਾ, ਜੇਕਰ ਆਪਾਂ ਖਾਸ ਦੇਖੀਏ, ਟੀਮਾਂ ਅੱਜ ਡਾਕਟਰਾਂ ਦੀ ਲੋੜ ਆ, ਉਹੀ ਕੈਂਪ ਲਗਾ ਕੇ ਉੱਥੇ ਕਰ ਦੇਣ। ਜਿਹੜੀ ਜਿਹੜੀ ਵੀ ਹੈ ਸਰਕਾਰ ਦਾ ਠੀਕ ਹੈ ਫਰਜ਼ ਬਣਦਾ। ਅਸੀਂ ਕਹਿੰਦੇ ਵੀ ਚੰਗੀ ਗੱਲ ਹੈ ਜੇ ਹੈਲੀਕਾਪਟਰ ਕੰਮ ਕਰ ਰਿਹਾ, ਪਰ ਹੈਲੀਕਾਪਟਰ ਨਾਲ ਖਾਣਾ ਨਹੀਂ ਪਹੁੰਚਾਇਆ ਜਾਂਦਾ, ਉੱਥੇ ਟਰਾਲੀ ਨਾਲ ਅੰਦਰ ਉਹਨਾਂ ਕੋਲ ਪਹੁੰਚ ਰਿਹਾ। ਹੁਣ ਦੇਖੋ ਦਬੇ ਹੋਏ ਮਿੱਟੀ ਵਿੱਚੋਂ ਉਹ ਖਾਣੇ ਦੇ ਪੈਕਟ ਕੱਢ ਰਹੇ ਨੇ, ਇਹ ਤਾਂ ਉਲਟਾ ਬੇਅਦਬੀ ਹੈ। ਸੋ ਉਹ ਕੰਮ ਕਰੀਏ, ਠੀਕ ਹੈ, ਸਰਕਾਰ ਨੂੰ ਸਾਰਿਆਂ ਨੂੰ ਸਾਨੂੰ ਮਿਲ ਕੇ ਸਹਿਯੋਗ ਕਰਨਾ ਚਾਹੀਦਾ, ਪਰ ਲੋਕਾਂ ਦੇ ਤੱਕ ਪਹੁੰਚ ਹੋਵੇ ਜਿਹੜੇ ਕੰਮ ਦੀ।
ਬਿਲਕੁਲ। ਸੋ ਇਹ ਸਨ ਰਵਿੰਦਰ ਵਜੀਦਪੁਰੀ, ਜਿਨ੍ਹਾਂ ਦੇ ਵੱਲੋਂ ਜਿਹੜੇ ਆਪਣੇ ਵਿਚਾਰ ਸਾਂਝੇ ਕਰੇ ਹੈ। ਤੋਂ ਨਾਲ ਦੀ ਨਾਲ ਤੁਹਾਨੂੰ ਹੋਰਾਂ ਦੇ ਵੀ ਜਿਹੜੇ ਵਿਚਾਰ ਸਾਂਝੇ ਕਰਵਾਉਂਦੇ ਨਾਲ ਵੱਡੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਹੈ, ਲੋਕਾਂ ਦੀ ਸੇਵਾ ਕੀਤੀ ਜਾ ਰਹੀ। ਜਿੱਥੇ ਕਿ ਹੜ੍ਹ ਪ੍ਰਭਾਵਿਤ ਲੋਕ ਨੇ ਉੱਥੇ ਜਿਹੜੀ ਰਾਹਤ ਸਮੱਗਰੀ ਵੀ ਪਹੁੰਚਾਈ ਹੈ, ਜਿਹਨੂੰ ਲੈ ਕੇ ਸਾਡੇ ਨਾਲ ਨੌਜਵਾਨ ਮੌਜੂਦ ਹੈ। ਸੋ ਗੱਲਬਾਤ ਕਰਦੇ ਆ ਕਿ ਕਿੱਦਾਂ ਦੀ ਜਿਹੜੀ ਇਹ ਸਮੱਗਰੀ ਹੈ, ਕਿਸ ਤਰ੍ਹਾਂ ਜਿਹੜੀ ਉੱਥੇ ਭੇਜੀ ਜਾਵੇਗੀ। ਸੋ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਤਰ੍ਹਾਂ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਹਾਲ ਹੈ ਜਿਹੜੇ ਮਾੜੇ ਹੈ ਤੇ ਸੇਵਾ ਕੀਤੀ ਜਾ ਰਹੀ ਹੈ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਇਹਨਾਂ ਦੇ ਵੱਲੋਂ ਕਿਹੜੀ ਸੇਵਾ ਜਿਹੜੀ ਨਿਭਾਈ ਜਾਵੇਗੀ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪ੍ਰੈਸ ਕਾਨਫਰੰਸ ਆਪਾਂ ਇੱਥੇ ਗੁਰਦੁਆਰਾ ਗੜੀ ਭੋਰਖਾ ਸਾਹਿਬ ਵਿਖੇ ਕੀਤੀ ਹੈ ਜੀ, ਇਹਦੇ ਵਿੱਚ ਆਪਾਂ ਤਿੰਨ ਰਾਹਤ ਸਮੱਗਰੀ ਕੈਂਪ ਪੁਆਧ ਦੀ ਧਰਤੀ ਜ਼ਿਲ੍ਹਾ ਮੋਹਾਲੀ ਵਿੱਚ ਜਾਰੀ ਕਰੇ ਨੇ, ਜਿਹਦੇ ਵਿੱਚ ਪਹਿਲਾ ਕੈਂਪ ਆਪਾਂ ਗੁਰਦੁਆਰਾ ਗੜੀ ਭੋਰਖਾ ਸਾਹਿਬ, ਦੂਜਾ ਕੈਂਪ ਚਨਾਲੋ ਸਿੰਘ ਸਭਾ ਗੁਰਦੁਆਰਾ ਸਾਹਿਬ ਤੇ ਤੀਜਾ ਕੈਂਪ ਜਿਹੜਾ ਆਪਣਾ ਹੈਗਾ ਉਹ 7 ਫੇਸ ਬਿੱਟੂ ਢਾਬਾ ਮੋਹਾਲੀ ਵਿਖੇ ਆਪਾਂ ਤਿੰਨ ਕੈਂਪ ਇਹ ਜਾਰੀ ਕਰੇ ਨੇ। ਇੱਥੇ ਤੁਸੀਂ ਆਪਾਂ ਦੋ ਨੰਬਰ ਵੀ ਅੱਜ ਜਾਰੀ ਕਰੇ ਆ, ਹੈਲਪਲਾਈਨ ਨੰਬਰ, ਜਿਨ੍ਹਾਂ ਦੇ ਉੱਪਰ ਤੁਸੀਂ ਸੰਪਰਕ ਕਰਕੇ ਇਹਨਾਂ ਕੈਂਪਾਂ ਵਿੱਚ ਆਪਣਾ ਰਾਸ਼ਨ ਪਾਣੀ ਜੋ ਵੀ ਤੁਸੀਂ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹੋ, ਤੁਸੀਂ ਭਿਜਵਾ ਸਕਦੇ ਹੋ। ਜਿਹੜਾ ਗੁਰਦੁਆਰਾ ਗੜੀ ਭੋਰਖਾ ਸਾਹਿਬ ਕੇ ਕੈਂਪ ਚੱਲ ਰਿਹਾ ਹੈ, ਇੱਥੇ ਰਵਿੰਦਰ ਸਿੰਘ ਵਜੀਦਪੁਰੀ ਦੇਖ ਰਹੇ ਨੇ ਸਾਰਾ, ਤੇ ਜਿਹੜੇ ਚਨਾਲੋ ਤੇ 7 ਫੇਸ ਕੈਂਪ ਚੱਲ ਰਿਹਾ ਉੱਥੇ ਵਾਸਤੇ 99155 00244 ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰਕੇ ਤਾਂ ਉੱਥੇ ਤੁਸੀਂ ਰਾਸ਼ਨ ਪੁੱਜਦਾ ਕਰ ਸਕਦੇ ਹੋ।
ਅੱਛਾ, ਜਿਹੜੀ ਇਹ ਰਾਹਤ ਸਮੱਗਰੀ ਹੈ ਕਦੋਂ ਭੇਜੀ ਜਾਵੇਗੀ ਅਤੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਭੇਜੀ ਜਾਵੇਗੀ?
ਫਿਲਹਾਲ ਤਾਂ ਸਾਡੀਆਂ ਜਿਹੜੀਆਂ ਟੀਮਾਂ ਮਿਸਲ ਸਤਲੁਜ, ਉਹ ਪੂਰੇ ਜਿੱਥੇ ਜਿੱਥੇ ਵੀ ਹੜ੍ਹ ਪ੍ਰਭਾਵਿਤ ਏਰੀਆ ਹੈਗੇ ਆ, ਖੇਤਰ ਹੈਗੇ ਆ, ਉੱਥੇ ਗਰਾਊਂਡ ਲੈਵਲ 'ਤੇ ਕੰਮ ਕਰ ਰਹੇ ਆ। ਪਿੱਛੇ ਜੇ ਅਸੀਂ ਜਾ ਕੇ ਆਏ ਆ, 3-4 ਗੇੜੇ ਅਸੀਂ ਲਾ ਕੇ ਆਏ ਆ ਉੱਥੇ। ਜਿਹੜੀ ਉੱਥੇ ਮੇਨ ਪ੍ਰੋਬਲਮ ਸਾਨੂੰ ਆ ਰਹੀ ਸੀ ਉਹ ਸੀਗੀ ਕਿਸ਼ਤੀਆਂ ਦੀ, ਕਿਉਂਕਿ ਜਿਹੜੇ ਸੜਕਾਂ 'ਤੇ ਆ ਗਏ ਆ ਆਪਣੇ ਭਰਾ ਭੈਣ ਭਰਾ, ਉਹਨਾਂ ਕੋਲ ਤਾਂ ਰਾਸ਼ਨ ਪੁੱਜਦਾ ਹੋ ਰਿਹਾ, ਪਰ ਜਦੋਂ ਸੜਕਾਂ 'ਤੇ ਆਪਾਂ ਸਾਈਡ 'ਤੇ ਜਾਂਦੇ ਆ ਤਾਂ 15-15 ਫੁੱਟ 20-20 ਫੁੱਟ ਪਾਣੀ ਉੱਥੇ ਹੈਗਾ ਆ ਤੇ ਉੱਥੇ ਕਿਸ਼ਤੀ ਤੋਂ ਬਿਨਾਂ ਪੁੱਜਿਆ ਨਹੀਂ ਜਾ ਸਕਦਾ। ਹੁਣ ਮਿਸਲ ਸਤਲੁਜ ਵੱਲੋਂ ਕੱਲ੍ਹ ਨੂੰ ਇੱਕ ਕਿਸ਼ਤੀ ਸਾਨੂੰ ਡਿਲੀਵਰ ਹੋਣੀ ਆ, ਉਹ ਆਪਾਂ ਕੱਲ੍ਹ ਜਾਂ ਪਰਸੋਂ ਨੂੰ ਉੱਥੇ ਪੁੱਜਦੀ ਕਰ ਦਾਂਗੇ। ਉਸ ਤੋਂ ਬਾਅਦ ਅਗਲੇ ਸੋਮਵਾਰ ਜਾਂ ਮੰਗਲਵਾਰ ਤੱਕ ਆਪਾਂ ਇੱਥੋਂ ਗੱਡੀਆਂ ਰਾਹੀਂ ਇਹ ਰਾਸ਼ਨ ਉੱਥੇ ਪੁੱਜਦਾ ਕਰ ਦਾਂਗੇ।
ਅੱਛਾ, ਕਈ ਵੀਡੀਓ ਜਿਹੜੀ ਵਾਇਰਲ ਹੋਈ ਹੈ ਜਿਹਦੇ ਵਿੱਚ ਇਹ ਦੇਖਿਆ ਗਿਆ ਹੈ ਕਿ ਜਿੱਥੇ ਲੋੜ ਹੈ ਰਾਸ਼ਨ ਦੀ ਉੱਥੇ ਜਿਹੜਾ ਉੱਥੇ ਤੱਕ ਪਹੁੰਚ ਨਹੀਂ ਰਿਹਾ ਹੈ, ਉਸ ਤੋਂ ਪਹਿਲਾਂ ਹੀ ਜਿਹੜੇ ਲੋਕ ਰਾਸ਼ਨ ਦੇ ਕੇ ਆ ਜਾਂਦੇ ਆ। ਜਿਹੜੀ ਇਹ ਵੀ ਇੱਕ
ਮੈਂ ਉਹੀ ਤੁਹਾਨੂੰ ਗੱਲ ਕਰ ਰਿਹਾ ਨਾ, ਜਿਹੜੇ ਤਾਂ ਲੋਕ ਸੰਗਤ ਸੜਕਾਂ ਤੇ ਨੇੜੇ ਆ ਗਈ ਆ, ਉਹਨਾਂ ਕੋਲ ਰਾਸ਼ਨ ਪੁੱਜਦਾ ਹੋ ਰਿਹਾ। ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਨਾ ਹੋਣ ਕਰਕੇ ਸਾਨੂੰ ਉੱਥੇ ਤੱਕ ਪਹੁੰਚਣ ਵਾਸਤੇ ਕਿਸ਼ਤੀਆਂ ਜਾਂ ਬੇੜੀਆਂ ਦੀ ਲੋੜ ਪੈਣੀ ਆ, ਜਿਹੜੀਆਂ ਕਿ ਉੱਥੇ ਉਪਲਬਧ ਨਹੀਂ ਹੈਗੀਆਂ। ਉਹ ਆਪਾਂ ਹੁਣ ਪ੍ਰਭ ਆਸਰਾ ਵਾਲਿਆਂ ਨਾਲ ਸੰਪਰਕ ਕੀਤਾ, ਉਹਨਾਂ ਨੇ ਸਾਨੂੰ ਕਿਸ਼ਤੀਆਂ ਦਿੱਤੀਆਂ ਨੇ। ਉਸ ਤੋਂ ਬਾਅਦ ਬੜੂ ਸਾਹਿਬ ਵਾਲਿਆਂ ਨੇ, ਉਹਨਾਂ ਨੇ ਕਿਸ਼ਤੀਆਂ ਦਿੱਤੀਆਂ ਨੇ ਤੇ ਪਿੱਛੇ ਜੇ ਆਪਣਾ ਸਰਤਾਜ ਫਾਊਂਡੇਸ਼ਨ ਤੋਂ ਵੀ ਸਾਡੇ ਕੋਲੇ ਉੱਥੇ ਬੰਦੇ ਆ ਕੇ ਰਾਸ਼ਨ ਤੇ ਫੀਡ ਦੇ ਕੇ ਗਏ ਨੇ। ਇੱਦਾਂ ਜਿਹੜੀਆਂ ਸੰਸਥਾਵਾਂ ਏ, ਉਹ ਬਹੁਤ ਮਦਦ ਹੈਲਪ ਕਰ ਰਹੀਆਂ ਹੈ। ਤੇ ਆਪਾਂ ਹੁਣ ਕਿਸ਼ਤੀਆਂ ਰਾਹੀਂ ਜਿਹੜੇ ਬੰਦਿਆਂ ਕੋਲੇ ਰਾਸ਼ਨ ਨਹੀਂ ਪਹੁੰਚ ਰਿਹਾ, ਆਪਾਂ ਪਿੱਛੇ ਜਾ ਕੇ ਆਏ ਆ ਤਾਂ ਉਹਦੇ ਵਿੱਚ ਆਪਾਂ ਦੇਖ ਰਹੇ ਸੀ ਕਿ ਆਪਣੇ ਆਪ ਪਲਾਸਟਿਕ ਦੀਆਂ ਪਾਈਪਾਂ ਰਾਹੀਂ ਨੌਜਵਾਨ 7-7, 8-8 ਫੁੱਟ ਪਾਣੀ ਵਿੱਚੋਂ ਤੈਰ ਕੇ ਸੜਕ ਤੱਕ ਆ ਰਹੇ ਆ ਰਾਸ਼ਨ ਲੈਣ ਵਾਸਤੇ, ਫੇਰ ਅੰਦਰ ਜਾਂਦੇ ਆ। ਹੁਣ ਆਪਾਂ ਕਿਸ਼ਤੀਆਂ ਰਾਹੀਂ ਉਹਨਾਂ ਤੱਕ ਜਿਹੜਾ ਰਾਸ਼ਨ ਆ ਉਹ ਪੁੱਜਦਾ ਕਰਨਾ ਸ਼ੁਰੂ ਕਰਾਂਗੇ।
ਅੱਛਾ, ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚੋਂ ਅਤੇ ਪੰਜਾਬ ਤੋਂ ਬਾਹਰ ਜਿਹੜੇ ਰਾਜਾਂ ਤੋਂ ਜਿਹੜਾ ਇਹ ਰਾਸ਼ਨ ਪਾਣੀ ਜਾ ਰਿਹਾ ਹੈ, ਪਰ ਜਿਹੜਾ ਉਸ ਤੋਂ ਬਾਅਦ ਜਿਹੜੀ ਤਬਾਹੀ ਹੋਈ ਹੈ, ਉਹ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਕਈ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ, ਭਾਵੇਂ ਉਹ ਚਾਰਾ ਹੈ, ਭਾਵੇਂ ਹੋਰ ਚੀਜ਼ਾਂ ਹੈ, ਉਹਦਾ ਵੀ ਬੰਦੋਬਸਤ ਕਰਿਆ ਹੋਇਆ ਜਿਹੜਾ ਆਪਣਾ ਬਰਸਾਤਾਂ ਤੋਂ ਬਾਅਦ ਜਾਂ ਇਸ ਹੜ੍ਹ ਤੋਂ ਬਾਅਦ?
ਹਾਂਜੀ, ਉਸ ਤੋਂ ਅਗਲਾ ਚੈਲੰਜ ਹੈ। ਫਿਲਹਾਲ ਚੈਲੰਜ ਇਹ ਹੈ ਕਿ ਪਾਣੀ ਘਟੇ, ਉਸ ਤੋਂ ਬਾਅਦ ਦਵਾਈਆਂ, ਕਿਉਂਕਿ ਉਸ ਤੋਂ ਬਾਅਦ ਜਿਹੜਾ ਰੇਤਾ ਆਪਣੇ ਭਰਾਵਾਂ ਦੇ ਖੇਤਾਂ ਵਿੱਚ ਆ ਗਿਆ, ਉਹਨਾਂ ਦੀ ਉਹ ਵੀ ਸੈੱਟ ਸਹੀ ਹੋਣਾ ਹੈ ਜੀ, ਉਹਦੇ ਬਾਰੇ ਵੀ ਆਪਾਂ ਕਰਾਂਗੇ। ਪਰ ਇਹ ਫਿਲਹਾਲ ਜਿਹੜੀ ਆਪਾਂ ਨੂੰ ਲੋੜ ਆ, ਉੱਥੇ ਜਿਹੜੇ ਬੇਜ਼ੁਬਾਨ ਜਾਨਵਰ, ਮੱਝਾਂ, ਗਾਵਾਂ ਜਿਹੜੀਆਂ ਖੜੀਆਂ, ਉਹਨਾਂ ਕੋਲੇ ਚਾਰਾ ਪੁੱਜਦਾ ਕਰੀਏ, ਉਹਨਾਂ ਕੋਲੇ ਫੀਡ ਪੁੱਜਦੀ ਕਰੀਏ ਤੇ ਜਿਹੜੇ ਵਸਨੀਕ ਅੰਦਰ ਰਹਿ ਗਏ ਉਹਨਾਂ ਤੱਕ ਆਪਾਂ ਭੋਜਨ ਪੁੱਜਦਾ ਕਰੀਏ।
ਇਲਾਕੇ ਦੇ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਆ ਜਥੇਬੰਦੀ ਤੇ?
ਹਾਂਜੀ, ਅਪੀਲ ਇਹੀ ਹੈ ਕਿ ਹੱਥ ਜੋੜ ਕੇ ਜਿੰਨੇ ਵੀ ਨੌਜਵਾਨ ਭਰਾ, ਜਿੱਥੇ ਤੱਕ ਆਵਾਜ਼ ਜਾ ਰਹੀ ਹੈ, ਉਹ ਅੱਗੇ ਹੋ ਕੇ ਆਪ ਇਹ ਕਾਰਜ ਨੂੰ ਸਾਂਭੀਏ। ਆਪਾਂ ਜਿਹੜਾ ਖੇਤਰ ਆਪਣਾ ਡੁੱਬਿਆ ਹੋਇਆ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ ਤੇ ਪੁਆਧ ਦੀ ਧਰਤੀ ਤੋਂ ਆਪਾਂ ਜਿੰਨਾ ਆਪਾਂ ਕਰ ਸਕਦੇ ਆ, ਓਨਾ ਉਹਨਾਂ ਦੀ ਹੈਲਪ ਮਦਦ ਕਰੀਏ।
ਅੱਛਾ, ਜਿਸ ਤਰ੍ਹਾਂ ਸਾਡੇ ਪੰਜਾਬੀ ਹੈ, ਭਾਵੇਂ ਉਹ ਕਿਤੇ ਵੀ ਕਿਸੇ ਦੁੱਖ ਦੀ ਘੜੀ ਹੁੰਦੀ ਕਿਸੇ ਰਾਜ ਦੇ ਵਿੱਚ ਵੀ, ਉਹ ਜਾ ਕੇ ਉੱਥੇ ਸੇਵਾ ਕਰਦੇ ਆ, ਤਾਂ ਆਪਣੇ ਪੰਜਾਬ ਦੇ ਵਿੱਚ ਇੱਦਾਂ ਦੇ ਜਿਹੜੇ ਰਾਜ ਆ ਰਹੇ, ਸੇਵਾ ਕਰਨ ਆ ਰਹੇ, ਜਦ ਹੁਣ ਜ਼ਰੂਰਤ ਹੈ ਪੰਜਾਬ ਨੂੰ ਜੀ?
ਦੇਖੋ ਜੀ, ਪੰਜਾਬ ਹੀ ਜਿਹੜਾ ਵੀ ਪੰਜਾਬੀਆਂ ਦੇ ਨਾਲ ਪੰਜਾਬ ਹੀ ਆਪਾਂ ਖੜਾ, ਆਪਾਂ ਗੁਰੂ ਨਾਨਕ ਦੀ ਬਾਣੀ ਦੇ ਅਨੁਸਾਰ ਚੱਲਦੇ, ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਦੇ ਹਾਂ। ਤੇ ਕੋਈ ਨਾ ਜੀ, ਆ ਵੀ ਬਹੁਤ ਰਹੇ ਆ। ਉੱਧਰੋਂ ਕੱਲ੍ਹ ਮੈਨੂੰ ਰਾਤ ਵੀ ਹਰਿਆਣੇ ਤੋਂ ਇੱਕ ਵੀਰ ਦਾ ਫੋਨ ਆਇਆ ਵੀ ਅਸੀਂ ਰਾਸ਼ਨ ਪੁੱਜਦਾ ਕਰਨਾ, ਉਹ ਆਪਾਂ ਹਰੀਕੇ ਪੱਤਣ ਅੱਜ ਉਹ ਗੱਡੀਆਂ ਛੱਡ ਕੇ ਗਏ ਆ। ਇੱਦਾਂ ਨਹੀਂ ਹੈਗਾ ਵੀ ਬਿਲਕੁਲ ਹੀ ਆਪਾਂ ਇਗਨੋਰ ਕਰਦੇ ਵੀ ਨਹੀਂ ਆ ਰਿਹਾ। ਬਹੁਤ ਆਪਣੇ ਭੈਣ ਭਰਾ ਬਾਹਰੋਂ ਵੀ ਆਪਣੇ ਨਾਲ ਖੜੇ ਆ, ਮੋਢੇ ਨਾਲ ਮੋਢਾ ਜੋੜ ਕੇ। ਤੇ ਇਹੀ ਹੈ ਕਿ ਆਪਾਂ ਵੱਧ ਚੜ੍ਹ ਕੇ ਗਿਣਤੀ 'ਚ ਹੁਣ ਜੋ ਕੁਦਰਤੀ ਮਾਰ ਆ, ਆਪਾਂ ਇਹਨੂੰ ਕਹਿ ਲਈਏ ਸਰਕਾਰਾਂ ਦਾ ਫੇਲੀਅਰ ਹੋਇਆ, ਆਪਣੇ ਭੈਣ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ।
ਸੋ ਬਿਲਕੁਲ ਜੋ